ਪਰसों ਦੀ 8 ਤਰੀਕ ਦੀ ਗੱਲ ਹੈ ਮੈਨੂੰ ਤਲਾਹ ਮਿਲੀ ਸੀ ਤੇ ਪੰਜਾਬ ਹੌਟਲ ਦੇ ਬਾਹਰ ਅੰਜਾ ਅਜਗੜ ਵਿਖੇ ਕੁਝ ਲੇਡੀਜ਼ ਤੇ ਜੰਗ ਜਿਹੜੇ ਆਵਾਰਾ ਫਿਰ ਰਹੇ ਆ ਤੇ ਕਰਾ ਉਤਵਾ ਦੀ ਡੇਟ ਕਰਦੇ ਡੇਟ ਕਰਦੇ ਜੀ ਜਦੋਂ ਜਦੋਂ ਤਲਾਹ ਮਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਕੋਈ ਨਾ ਕੀ ਬੜੇ ਆ ਤੇ ਇਹਨਾਂ ਦੇ ਕਰਤ ਨੇ ਕੀ ਸੀ ਜੀ ਉੱਥੇ ਤੇ ਜੀ ਲੜਕੀਆਂ ਸਾਧਦੀਆਂ ਡੀ ਕਰਦੇ ਆ ਆ ਤੇ ਬੰਦੇ ਸਾਰੇ ਤਾਂ ਕੰਮ ਕਰਦੇ ਪੂਰੇ ਸਾਰੇ ਸੇਵਾਦਾਰ ਜੀ ਤੁਸੀਂ ਚੱਲ ਰਹੇ ਹੋ ਨਾ ਮੁਨੇ ਕਿਥੋਂ ਦੇ ਆਣ ਵਾਲੇ ਨੇ ਬਡੇ ਜੀ ਲੋਕੋ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈਗਾ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈ ਨਾ ਜੀ ਜੀ ਹੈਗਾ ਜੀ ਬੈਟਰੀ ਵਾਲੇ ਦਾ ਕੀ ਲੋੜ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹਨਾਂ ਦਾ ਸਾਗ ਨੂੰ ਲੈ ਕੇ ਆਉਂਦਾ ਹੈ ਤੇ ਫਿਰ ਹੋਟਲ ਚ ਪਹੁੰਚਾਉਂਦੇ ਜੀ ਕਿਹੜੇ ਹੋਟਲ ਦੇ ਵਿੱਚ ਕੈਂਟ ਦੇ ਦੀਦੀ ਇਹ ਲਗਾਤਾਰ ਕੋਈ ਜਾਵਾਗਰ ਪੰਜਾਬ ਹੋਟਲ ਤੇ ਐਂਡ ਕੋਈ ਜਿੱਥੇ ਬਾਹਰ ਦੀ ਅੰਦਰ ਜਾਂਦੇ ਆਂਦੇ ਆਂ ਹਾ ਹੋਟਲ ਵਾਲੇ ਕੋਲ ਪੁੱਛ ਕੇ ਸੀ ਕੀਤੀ ਗਈ ਹੈ ਜੀ ਆਈਡੀ ਬਿਲਕੁਲ ਹੋ ਜਾਂਦੇ ਨਾਲ ਕੋਈ ਪਹੁੰਚ ਕੀਤੀ ਗਈ ਹੈ ਕੀ ਪੁਸ਼ੀਆ ਸੀ ਕਿ ਪੁਸ਼ਟੀ ਕੀਤੀ ਗਈ ਹੈ ਵੀ ਕਿਦਾਂ ਐ ਤੁਹਾਡੇ ਕੈਂਟਰੀ ਦੇ ਕੈਂਟਰੀ ਕਰਦੇ ਹੋ ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ ਤੇ ਕਾਰਵਾਈ ਕੀਤੀ ਗਈ ਆ ਹੋਟਲ ਵਾਲੇ ਉਹ ਹਦਾਇਤ ਜਾਰੀ ਕੀਤੀ ਗਈ ਹੈ ਕਿ ਉਹਨਾਂ ਚੜੀਆਂ ਇਹ ਕੁੜੀਆਂ ਮਾਰਾ ਭੀਜੀਆਂ ਨੂੰ ਕਮਰੇ ਨਾਲ ਦਿੱਤੇ ਜਾ ਬਿਲਕੁਲ ਜੀ ਸੀਨੀਅਰ ਅਫਸਰ ਵਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਈ ਹੈ ਵੀ ਇਹੋ ਜਿਹੀ ਕੋਈ ਗਲਤਵੱਤ ਨਹੀਂ ਹੋਣੀ ਚਾਹੀਦੀ ਦੇਖੋ ਗੱਲਬਾਤ ਹੋਈ ਤੇ ਉਹਨਾਂ ਦੇ ਨਜ਼ਾਇਜ਼ ਜਿਹੜੀ ਆ ਕਰ ਵੀ ਕੀਤੀ ਗਈ ਆ ਪਰਸੋਂ ਜੀ 8 ਤਰੀਕ ਦੀ ਗੱਲ ਹੈ ਮੈਨੂੰ ਤਲਾਹ ਮਿਲੀ ਜੀ ਕਿ ਪੰਜਾਬ ਹੌਟਲ ਦੇ ਬਾਹਰ ਅੰਜਾ ਅਜਗੜ ਵਿਖੇ ਕੁਝ ਲੇਡੀਜ਼ ਦੇ ਬੰਦ ਜਿਹੜੇ ਆਵਾਰਾ ਫਿਰ ਰਹੇ ਆ ਤੇ ਜਦੋਂ ਅਸੀਂ ਉੱਥਾਂ ਦੀ ਡੇਟ ਕਰਦੇ ਆਂ ਜੇਟ ਕਰਦੇ ਜੀ ਸਾਨੂੰ ਜਦੋਂ ਤਲਾਹ ਮਣੀ ਮੌਕੇ ਤੇ ਪਹੁੰਚਿਆ ਤੇ ਨ ਲੜਕੀਆਂ ਛੋਟੇ ਨੇ ਲੜਕੇ ਜਿਹੜੇ ਆ ਛੋਟੇ ਛੋਟੇ ਫੜੇ ਆ ਤੇ ਇਹਨਾਂ ਦੇ ਪਰਪਰਦੇ ਕੀ ਸੀ ਜੀ ਉੱਥੇ ਇਹ ਜੀ ਲੜਕੀਆਂ ਗਾੜੀਆਂ ਡੀ ਕਰਦੇ ਆਂ ਆ ਤੇ ਬੰਦੇ ਸਾਰੇ ਤਾਂ ਕੰਮ ਕਰਦੇ ਪੀ ਸਾਰੇ ਸਮੋਹ ਜੀ ਤੁਸੀ ਜਿਹੜੇ ਤਮੂ ਨੇ ਕਿਥੋਂ ਰਹਿਣ ਵਾਲੇ ਨੇ ਬੰਦੇ ਜੀ ਲੋਕੋ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈ ਜੀ ਇਹਨੂੰ ਜੀ ਜੀ ਹੈਗਾ ਜੀ ਬੈਟਰੀ ਵਾਲੇ ਦਾ ਕੀ ਲੋੜ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹ ਗੰਦਾ ਸਾਗ ਨੂੰ ਲੈ ਕੇ ਆਉਂਦਾ ਹੈ ਫੇਰ ਹੋਟਲ ਵਿੱਚ ਪਚਾਉਂਦੇ ਜੀ ਕਿਹੜੇ ਹੋਟਲ ਦੇ ਵਿੱਚ ਫੈਡ ਦੇ ਦੀਦੀ ਇਹ ਲਗਾਤਾਰ ਕੋਈ ਜ਼ਿਆਦਾ ਕਰ ਪੰਜਾਬ ਹੋਟਲ ਦੇ ਅੰਦਰ ਕੋਈ ਸਿੱਧਾ ਬਾਹਰ ਨਹੀਂ ਅੰਦਰ ਜਾਂਦੇ ਆ ਹੋਟਲ ਵਾਲੇ ਕੋਲ ਪੁੱਛ ਰਹੇ ਸੀ ਕਿੱਤੀ ਗਈ ਹੈ ਜੀ ਆਈਡੀ ਬਰਕਰਾਰ ਹੋ ਜਾਂਦੇ ਨਾਲ ਪਹਾਂਦੀ ਕੀਤੀ ਗਈ ਸੀ ਕੀ ਪੁਸ਼ੀਆ ਸੀ ਕਿ ਕਿ ਪੁਸ਼ਤੀ ਕੀਤੀ ਗਈ ਆ ਵੀ ਜਿੱਦਾਂ ਆਏ ਤੁਹਾਡੇ ਕੈਂਟਰੀ ਇਹਦੇ ਵੀ ਕੈਂਟਰੀ ਕਰਦੇ ਹੋ ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ ਦੇ ਕਾਰਵਾਈ ਕੀਤੀ ਗਈ ਆ ਹੋਟਲ ਵਾਲੇ ਉਹ ਦਾਇਰ ਜਾਰੀ ਕੀਤੀ ਗਈ ਹੈ ਜਿਹੜੀਆਂ ਇਹ ਕੁੜੀਆਂ ਵਾਰਾ ਕੁੜੀਆਂ ਨੂੰ ਕਮਰੇ ਨਾਲ ਦਿੱਤੇ ਜਾ ਬਿਲਕੁਲ ਜੀ ਜੀਨਰਲ ਅਸਟਰ ਵਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗਲਤਵੱਤ ਨਹੀਂ ਹੋਈ ਜੇ ਦੇਖੋ ਗਲਤਵੱਤ ਹੋਈ ਤੇ ਉਹਨਾਂ ਦੇ ਮੁਜ਼ਾਏ ਜਿਹੜੀ ਆ ਕਰ ਵੀ ਕੀਤੀ ਗਈ ਆ